ਵਿਆਹ ਕਰਵਾ ਕੇ ਨਿਰਮਲ ਸਿੰਘ ਬੇਹੱਦ ਖੁਸ਼ ਸੀ ਤੇ ਖੁਸ਼ੀ-ਖੁਸ਼ੀ ਆਪਣੇ ਵਿਆਹ ਦੀਆਂ ਬਾਕੀ ਰਹਿੰਦੀਆਂ ਰਸਮਾਂ ਪੂਰੀਆਂ ਕਰ ਰਿਹਾ ਸੀ, ਪਰ ਇਸੇ ਵਿਚਕਾਰ ਹੀ ਵਿਆਹ ਦੇ ਸਿਰਫ ਤੀਜੇ ਦਿਨ ਘਰਵਾਲੀ ਵੱਲੋਂ ਆਪਣੇ ਪਤੀ ਨੂੰ, ਨਵੀਂ ਨਵੇਲੀ ਦੁਲਹਨ ਵੱਲੋਂ ਆਪਣੇ ਪਤੀ ਨੂੰ ਜ਼ਹਿਰ ਦੇ ਦਿੱਤਾ ਗਿਆ। ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬੇਹੱਦ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਆਗਰਾ ਤੋਂ। ਆਗਰਾ ਦੇ ਵਿੱਚ ਨਿਰਮਲ ਸਿੰਘ ਦਾ ਵਿਆਹ ਉੱਤਰਾਖੰਡ ਦੀ ਕੁੜੀ ਤਾਰਾ ਦੇ ਨਾਲ ਹੋਇਆ ਸੀ। ਦੋਨੇ ਜਾਣੇ ਕਾਫੀ ਖੁਸ਼ ਦਿਖਾਈ ਦਿੰਦੇ ਸੀ, ਪਰ ਵਿਆਹ ਦੇ ਤੀਜੇ ਦਿਨ ਹੀ ਘਰ ਵਾਲੀ ਨੇ ਆਪਣੇ ਪਤੀ ਨੂੰ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪ ਘਰੋਂ ਫਰਾਰ ਹੋ ਗਈ। ਦੱਸਿਆ ਜਾ ਰਿਹਾ ਕਿ ਘਰ ਦੀ ਨਗਦੀ ਤੇ ਗਹਿਣੇ ਲੈ ਕੇ ਕੁੜੀ ਫਰਾਰ ਹੋ ਗਈ। ਇਹ ਮਾਮਲਾ ਦੋ ਹਜ਼ਾਰ ਸੋਲਾਂ ਦੇ ਵਿੱਚ ਸਾਹਮਣੇ ਆਇਆ ਸੀ ਤੇ ਇਹ ਮਾਮਲਾ ਉਦੋਂ ਸਾਹਮਣੇ ਆਇਆ ਸੀ ਜਦੋਂ ਘਰ ਦੇ ਅੰਦਰ ਕੁੜੀ ਦੇ ਪਤੀ ਦੀ ਲਾਸ਼ ਮਿਲੀ ਤੇ ਸਾਰਾ ਪਰਿਵਾਰ ਹੈਰਾਨ ਰਹਿ ਗਿਆ ਕਿ ਇਹ ਕੀ ਘਟਨਾ ਵਾਪਰ ਗਈ। ਜਦੋਂ ਉਸ ਬੰਦੇ ਨੂੰ ਉਹਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਉਹਦੇ ਵਿੱਚੋਂ ਸਾਹਮਣੇ ਆਇਆ ਕਿ ਇਸ ਵਿਅਕਤੀ ਨੂੰ ਜ਼ਹਿਰ ਦੇ ਦਿੱਤੀ ਗਈ ਆ। ਤਾਂ ਫਿਰ ਪੁਲਿਸ ਉਸ ਕੁੜੀ ਨੂੰ ਲੱਭਣ ਲੱਗੀ। ਪਹਿਲਾਂ ਪਤਾ ਨਹੀਂ ਚੱਲ ਰਿਹਾ ਸੀ ਕਿਉਂਕਿ ਵੱਖ-ਵੱਖ ਨਾਂ ਰੱਖ ਕੇ ਉਹ ਕੁੜੀ ਮੁੰਡਿਆਂ ਦੇ ਨਾਲ ਵਿਆਹ ਕਰਵਾਉਂਦੀ ਸੀ। ਤੇ ਜਦੋਂ ਪੁਲਿਸ ਪਹੁੰਚਦੀ ਪਹੁੰਚਦੀ ਉੱਤਰਾਖੰਡ ਦੇ ਪਿੰਡ ਦੇ ਵਿੱਚ ਪਹੁੰਚ ਗਈ, ਬੈਲਪੁਰੀ ਪਿੰਡ ਦੱਸਿਆ ਜਾ ਰਿਹਾ, ਉੱਥੇ ਪਹੁੰਚ ਗਈ ਤੇ ਉੱਥੋਂ ਜਿਹੜੀ ਕੁੜੀ ਆ ਇਹ ਗ੍ਰਿਫਤਾਰ ਕਰ ਲਈ ਗਈ, ਜਿਹਦਾ ਨਾਂ ਤਾਰਾ ਦੱਸਿਆ ਜਾ ਰਿਹਾ। ਤਾਂ ਫਿਰ ਜਦੋਂ ਪੁਲਿਸ ਨੇ ਉਹਨੂੰ ਅਰੈਸਟ ਕਰਕੇ ਉਹ ਤੋਂ ਪੁੱਛਗਿੱਛ ਕੀਤੀ ਤਾਂ ਉਹਨੇ ਮੰਨ ਲਿਆ ਸੀ ਕਿ ਹਾਂ, ਮੈਂ ਪਹਿਲਾਂ ਵੀ ਕਈ ਸਾਰੇ ਜਿਹੜੇ ਵਿਅਕਤੀ ਆ ਇਵੇਂ ਫਸਾਏ ਆ, ਮੇਰਾ ਕੰਮ ਬਜ਼ੁਰਗਾਂ ਨੂੰ ਤੇ ਜਿਹੜੇ ਜਾਇਦਾਦ ਵਾਲੇ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਮੈਂ ਫਸਾਉਂਦੀ ਆ ਤੇ ਉਹਨਾਂ ਦੇ ਨਾਲ ਵਿਆਹ ਕਰਾਉਂਦੀ ਆ, ਤੇ ਕਈ ਜਿਹੜੇ ਕੁਆਰੇ ਮੁੰਡੇ ਹੁੰਦੇ ਆ ਉਹਨਾਂ ਦੇ ਨਾਲ ਕਹਿੰਦੀ ਮੈਂ ਵਿਆਹ ਕਰਵਾਉਣੀ ਆ, ਤੇ ਵਿਆਹ ਕਰਵਾ ਕੇ ਸਾਡਾ ਮਿਸ਼ਨ ਹੀ ਇਹ ਆ ਕਿ ਮੈਂ ਪੈਸੇ ਪੂਸੇ ਲੈ ਕੇ, ਉਹਨਾਂ ਦੀ ਨਗਦੀ ਲੈ ਕੇ ਫਰਾਰ ਹੋ ਜਾਂਦੀ ਆ। ਤੇ ਫਿਰ ਇਹ ਜਿਹੜਾ ਮਾਮਲਾ ਅਦਾਲਤ ਦੇ ਵਿੱਚ ਚੱਲਿਆ ਤੇ ਹੁਣ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਉਹ ਔਰਤ ਆ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ ਤੇ ਨਾਲ ਹੀ ਪਝੱਤਰ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਹੈਰਾਨੀਜਨਕ ਮਾਮਲਾ ਕਿ ਕਿਹੋ ਕਿਹੋ ਜਿਹੇ ਲੋਕ ਪਏ ਆ, ਪੈਸੇ ਪਿੱਛੇ ਲੋਕ ਮਨੁੱਖੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਸਮਝਦੇ, ਮਨੁੱਖੀ ਜਜ਼ਬਾਤਾਂ ਦੀ ਕੋਈ ਕੀਮਤ ਨਹੀਂ ਸਮਝਦੇ, ਮਨੁੱਖਾਂ ਦੇ ਜਜ਼ਬਾਤਾਂ ਨੂੰ ਤੇ ਉਹਦੀ ਜ਼ਿੰਦਗੀ ਨੂੰ ਦਾਅ ਤੇ ਲਾ ਦਿੰਦੇ ਆ ਸਿਰਫ ਪੈਸੇ ਪਿੱਛੇ। ਕਿਹੋ ਜਿਹੀ ਮਾਨਸਿਕਤਾ ਹੋ ਗਈ ਆ ਪੈਸੇ ਕਮਾਉਣ ਦੇ, ਇਹ ਕਿਹੋ ਕਿਹੋ ਜਿਹੇ ਤਰੀਕੇ ਆ ਕਿ ਤੁਸੀਂ ਦੂਜੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਕੇ, ਉਹਨਾਂ ਦੇ ਜਜ਼ਬਾਤਾਂ ਨਾਲ ਖੇਡ ਕੇ, ਉਹਨਾਂ ਦੀ ਜ਼ਿੰਦਗੀ ਨਾਲ ਖੇਡ ਕੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਪੈਸਾ ਕਮਾਉਂਦੇ ਹੋ ਆਪਦੀ ਜ਼ਿੰਦਗੀ ਦੀ ਐਸ਼ ਪ੍ਰਸਤੀ ਵਾਸਤੇ। ਪਤਾ ਨਹੀਂ ਕਿਹੋ ਜਿਹੀ ਗਿਰੀ ਹੋਈ ਮਾਨਸਿਕਤਾ ਦੇ, ਅਪਰਾਧੀ ਮਾਨਸਿਕਤਾ ਦੇ ਇਹ ਲੋਕ ਹੁੰਦੇ ਨੇ, ਜਿਹੜੇ ਕਿਸੇ ਦੀ ਲੁੱਟ ਖਸੁੱਟ ਕਰਕੇ, ਕਿਸੇ ਨਾਲ ਧੋਖੇ ਧੜੀਆਂ ਕਰਕੇ ਫਿਰ ਵੀ ਆਪਦੀ ਐਸ਼ ਪ੍ਰਸਤੀ ਦੀ ਜ਼ਿੰਦਗੀ ਜਿਉਂ ਲੈਂਦੇ ਨੇ। ਪਤਾ ਨਹੀਂ ਕਿਹੋ ਜਿਹੀਆਂ ਮਰੀਆਂ ਹੋਈਆਂ ਜ਼ਮੀਰਾਂ ਨੇ ਜਿਹੜੇ ਦੂਜੇ ਦੀ ਮੌਤ ਦੇ ਉੱਪਰ ਆਪਣੀ ਜ਼ਿੰਦਗੀ ਦੀ ਐਸ਼ ਕਰਦੇ ਨੇ। ਕਿਹੋ ਜਿਹੇ ਇਨਸਾਨ ਹੋਣਗੇ? ਕੀ ਇਹੋ ਜਿਹੇ ਇਨਸਾਨਾਂ ਨੂੰ ਇਨਸਾਨ ਕਿਹਾ ਜਾ ਸਕਦਾ, ਜਿਵੇਂ ਇਹ ਕੁੜੀ ਨੇ ਕੀਤਾ? ਇਹ ਕੋਈ ਪਹਿਲੀ ਘਟਨਾ ਨਹੀਂ, ਪਤਾ ਨਹੀਂ ਕਿੰਨੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਿੱਥੇ ਔਰਤਾਂ ਨੇ ਵੱਖ-ਵੱਖ ਮਰਦਾਂ ਦੇ ਨਾਲ ਵਿਆਹ ਕਰਵਾਏ ਤੇ ਵਿਆਹ ਕਰਵਾ ਕੇ ਫਿਰ ਐਵੇਂ ਧੋਖਾਧੜੀ ਕੀਤਾ। ਹੁਣ ਪਿਛਲੇ ਦਿਨੀਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਮੁੰਡੇ ਨੇ ਐਵੇਂ ਕੁੜੀ ਦੇ ਨਾਲ ਵਿਆਹ ਕਰਵਾਇਆ। ਵਿਆਹ ਕਰਵਾ ਕੇ ਜਦੋਂ ਪਹਿਲੇ ਦਿਨ ਆਪਣੇ ਸਹੁਰੇ ਰਹਿਣ ਗਿਆ ਤਾਂ ਸਹੁਰੇ ਤਾਂ ਉਹੀ ਆਓ ਭਗਤ ਉਹਦੀ ਕਰਦੇ ਸੀ ਕਿ ਸਾਡਾ ਜਵਾਈ ਘਰ ਆਇਆ, ਤਾਂ ਉੱਥੇ ਜਿਹੜਾ ਮੁੰਡਾ ਸੀਗਾ ਉਹਨੇ ਆਪਣੇ ਸਹੁਰੇ ਪਰਿਵਾਰ ਨੂੰ ਐਵੇਂ ਹੀ ਇਸੇ ਤਰ੍ਹਾਂ ਬੇਹੋਸ਼ ਕੀਤਾ ਤੇ ਉਹਨਾਂ ਦੇ ਜਿਹੜਾ ਗਹਿਣੇ ਤੇ ਹੋਰ ਚੀਜ਼ਾਂ ਕੀਮਤੀ ਚੋਰੀ ਕਰਕੇ ਉਹ ਫਰਾਰ ਹੋ ਗਿਆ। ਅਜਿਹੀਆਂ ਕਿਹੋ ਜਿਹੇ ਮਤਲਬ ਇੰਨੇ ਜ਼ਿਆਦਾ ਮਾਮਲੇ ਸਾਹਮਣੇ ਆਉਂਦੇ ਆ ਕਿ ਲੋਕਾਂ ਨੇ ਗਰੋਹ ਬਣਾ ਬਣਾ ਕੇ ਦੂਜਿਆਂ ਨੂੰ ਲੁੱਟਣਾ ਸ਼ੁਰੂ ਕਰਤਾ, ਦੂਜਿਆਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਪਤਾ ਨਹੀਂ ਕਿਹੋ ਜਿਹੀਆਂ ਮਰੀਆਂ ਜ਼ਮੀਰਾਂ ਵਾਲੇ ਲੋਕ ਨੇ। ਸਰਕਾਰਾਂ ਨੂੰ ਚਾਹੀਦਾ ਕਿ ਇਹ ਜਿੰਨੇ ਵੱਡੇ ਪੱਧਰ ਤੇ ਅੱਜ ਕੱਲ੍ਹ, ਇਹ ਤਾਂ ਦੋ ਹਜ਼ਾਰ ਸੋਲਾਂ ਦੀ ਘਟਨਾ ਸੀ, ਪਰ ਅੱਜ ਕੱਲ੍ਹ ਤਾਂ ਇਹ ਰੁਝਾਨ ਕਾਫੀ ਵੱਡੇ ਪੱਧਰ ਤੇ ਆ, ਤੇ ਇਹੋ ਜਿਹੇ ਜਿਹੜੇ ਰੁਝਾਨਾਂ ਨੂੰ ਰੋਕਣ ਵਾਸਤੇ ਸਖਤ ਤੋਂ ਸਖਤ ਕਦਮ ਚੁੱਕਣ।